ਜੀ ਮੇਰੀ ਗੱਲ ਸੁਣੋ, ਉੱਥੇ ਹੀ ਚੱਲੀ ਜਾਣ ਦੋ ਚੂਹੇ ਬਿੱਲੀ ਜਿਹੇ ਵਾਲੇ ਨਾਟਕ ਤਾਂ ਬਾਹਲੀ ਹਾਸੀ ਕਢਾਉਂਦੇ ਨੇ। ਜੈ ਵੱਡੇ ਦੇਖ ਪਹਿਲਾਂ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਹੁਣ ਵੀ ਚੱਲੀ ਜਾਂਦਾ ਉਹੀ ਬਿੱਲੀ ਉਹੀ ਚੂਹੇ, ਨਾ ਵੱਡਾ ਹੋਇਆ ਨਾ ਛੋਟੀ ਬਿੱਲੀ ਹੋਈ, ਇੱਕੋ ਜਿਹੇ ਨੇ ਦੋਵੇਂ। ਉਹੀ ਤਾਂ ਗੱਲ ਆ ਸਿੰਮੋ, ਸਾਰੇ ਨਾਟਕ ਜੇ ਬੰਦ ਹੋ ਗਏ ਪਰ ਇਹ ਨਹੀਂ ਚੱਲਣੋਂ ਹਟਿਆ ਪਤੰਦਰ, ਉਹਰ ਜੇ ਦੇ ਉਹਰ ਜੇ ਪਏ ਨੇ। ਮੈਂ ਤਾਂ ਇੱਕ ਗੱਲ ਸੋਚਦਾ ਵੀ ਇਹ ਹੁਣ ਤੱਕ ਚੂਹਾ ਮਰਿਆ ਨਹੀਂ ਜਾਂਦਾ। ਆਪਾਂ ਦੇਖ ਲੈ ਕਿੰਨੀ ਕਿੰਨੀ ਉਮਰ ਦੇ ਹੋ ਗਏ, ਉਦੋਂ ਦੇ ਐਡੇ ਐਡੇ ਕੀ ਨੇ ਪਤੰਦਰ, ਐਈਂ ਚੱਲੀ ਜਾਂਦੇ ਨੇ, ਐਈਂ ਭੱਜੇ ਫਿਰਦੇ, ਨਾ ਥੱਕਦੇ ਆ ਨਾ ਥੱਕਦੇ ਆ ਇਹ। ਵੀ ਇਹ ਤਾਂ ਕਾਰਟੂਨ ਨੇ, ਕਾਰਟੂਨ ਬਣਾਏ ਹੋਏ ਨੇ, ਇਹ ਤਾਂ ਕੰਪਿਊਟਰ ਨਾਲ ਹੀ ਬਣ ਜਾਂਦੇ ਨੇ। ਤੂੰ ਵੀ ਮਾਰ ਲਿਆ ਕਰ ਮੱਥਾ, ਮੈਂ ਤੈਨੂੰ 20 ਵਾਰੀ ਕਿਹਾ ਵੀ ਬਣਾ ਕੇ ਪਾ ਲਿਆ ਕਰ, ਇਹੋ ਜਿਹੀਆਂ ਵੀਡੀਓ ਪੈ ਜਾਂਦੀਆਂ ਨੇ, ਬਥੇਰੇ ਪੈਸੇ ਬਣਦੇ ਆ। ਇਹ ਇਹੀ ਦੇਖੀ ਜਾਂਦੇ ਜਵਾਕ, ਨਹੀਂ ਖਹਿੜਾ ਛੱਡਦੇ ਨਾ, ਮੋਬਾਈਲਾਂ 'ਚ ਵੀ ਇਹੀ ਸਾਰਾ ਕੁਝ ਚੱਲਦਾ। ਲੈ ਦੱਸ, ਐਡੇ ਐਡੇ ਕੈਮਰੇ ਬੰਦੇ ਕੌਣ ਲਿਆਊਗਾ? ਤੂੰ ਤਾਂ ਮਰੀ ਜਾਂਦੀ ਆ ਭਕਾਈ, ਐਂ ਕਰ ਲਿਆ ਕਰ, ਬਾਹ ਕਰ ਲਿਆ ਕਰ, ਮੈਥੋਂ ਨੀ ਇੰਨਾ ਮੱਥਾ ਵੱਜਦਾ, ਸਿਰ ਦੁਖਣ ਲੱਗ ਜੂ। ਤੂੰ ਤਾਂ ਮਰੀ ਜਾਂਦੀ ਆ, ਵਿਹਲੀ ਬੈਠੀ ਰਹਿੰਦੀ ਆ, ਜੇ ਤੈਨੂੰ ਬਣਾਉਣੇ ਤੇ ਤੂੰ ਬਣਾ ਲਿਆ ਕਰ। ਵੀ ਆਪਾਂ ਤਾਂ ਬਲੌਗ ਹੀ ਬਣਾਇਆ ਕਰਾਂਗੇ, ਬਲੌਗ ਹੀ ਚੱਲਣਗੇ ਆਪਣੇ ਤਾਂ, ਬਥੇਰੇ ਪੈਸੇ ਆਇਆ ਕਰਨਗੇ ਮਹੀਨੇ ਦੀ ਮਹੀਨੇ ਚੜੇ।